ਸਰਹੰਦ ਵਿਖੇ ਕਾਂਗਰਸ ਪਾਰਟੀ ਨੂੰ ਸਮਰਪਿਤ ਦਫ਼ਤਰ ਬਣਾਉਣ ਦਾ ਨੀਂਹ ਪੱਥਰ ਰੱਖਿਆ ਗਿਆ, ਜਿੱਥੇ ਹਰ ਸਮੇਂ ਲੋਕਾਂ ਦੀਆਂ ਮੁਸ਼ਕਲਾਂ ਸੁਣ ਉਹਨਾਂ ਦਾ ਢੁਕਵਾਂ ਹੱਲ ਕਰਵਾਉਣ ਦਾ ਯਤਨ ਕੀਤਾ ਜਾਵੇਗਾ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਕਾਂਗਰਸ ਪਾਰਟੀ ਪੰਜਾਬ ਦੇ ਸੀਨੀਅਰ ਆਗੂ ਮਨਜੀਤ ਸ਼ਰਮਾ ਸਰਹੰਦ ਨੇ ਆਪਣੇ ਸਾਥੀਆਂ ਸਮੇਤ ਧਰਮ ਅਰਾਧਨਾ ਨੰਦ ਮੁੱਖ ਸੇਵਾਦਾਰ ਤੇ ਧਰਮ ਸੇਵਾ ਨੰਦ ਵੱਲੋਂ ਪਾਰਟੀ ਲਈ ਦਫ਼ਤਰ ਬਣਾਉਣ ਲਈ ਨੀਂਹ ਪੱਥਰ ਰੱਖਣ ਤੋਂ ਉਪਰੰਤ ਗੱਲਬਾਤ ਦੌਰਾਨ ਕੀਤਾ।
ਮੈਂ ਤੁਹਾਡੇ ਸਾਰੇ ਹੀ ਜਿੰਨੇ ਵੀ ਮੇਰੇ ਅੱਜ ਪ੍ਰੈਸ ਦੇ ਮੇਰੇ ਮਿੱਤਰ ਸਾਥੀ, ਤੁਸੀਂ ਦੋਸਤ ਆਏ ਹੋ, ਪਹਿਲਾਂ ਤਾਂ ਤੁਹਾਨੂੰ ਆਇਆਂ ਨੂੰ ਮੈਂ ਤੁਹਾਡਾ welcome ਕਰਦਾ, ਤੁਹਾਡਾ ਸਵਾਗਤ ਕਰਦਾ, ਤੁਹਾਨੂੰ ਜੀ ਆਇਆਂ ਕਹਿੰਦਾ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਮੈਂ ਮਹਿਸੂਸ ਕਰ ਰਿਹਾ ਸੀਗਾ ਕਿ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਕੰਮ ਕਰ ਰਹੀ ਹੈ, ਵੀ ਸਾਡਾ ਵੀ ਇੱਕ ਆਪਣਾ ਪਰਸਨਲ ਦਫ਼ਤਰ ਹੋਣਾ ਚਾਹੀਦਾ ਕਿਤੇ ਨਾ ਕਿਤੇ ਬੈਠਣ ਦਾ, ਤਾਂ ਜੋ ਲੋਕ ਆਪਣੀ ਦੁੱਖ ਤਕਲੀਫ ਆ ਕੇ ਕਿਤੇ ਬੈਠ ਕੇ ਸ਼ੇਅਰ ਕਰ ਸਕਣ ਸਾਡੇ ਨਾਲ ਵੀ। ਕਿਉਂਕਿ ਵੈਸੇ ਤਾਂ ਦੇਖੋ ਸਮੇਂ-ਸਮੇਂ ਸਿਰ ਜਿਹੜਾ ਵੀ ਇਹਦਾ ਵਿਧਾਇਕ ਬਣਦਾ ਰਿਹਾ, ਉਹ ਆਪਣੇ ਕੋਈ ਘਰੋਂ ਚਲਾਉਂਦੇ ਰਹੇ ਨੇ, ਕੋਈ ਆਪਣਾ ਪਰਸਨਲ ਦਫ਼ਤਰ ਬਣਾ ਲੈਂਦੇ ਨੇ। ਪਰ ਕਈ ਵਾਰੀ ਆਪਸੀ ਕੋਈ ਮਤਲਬ ਮੈਂ ਦੇਖਦਾ ਕਈ ਵਾਰੀ ਕਈ ਲੋਕ, ਕਿਉਂਕਿ ਉੱਥੇ ਪ੍ਰੋਪਰ ਨਹੀਂ ਮਿਲ ਪਾਉਂਦੇ ਕਈ ਵਾਰੀ, ਕਿਉਂਕਿ ਕਈ ਲੋਕੀ ਬਾਹਰ ਦੇ ਨੇ ਔਰ ਇੱਥੇ ਆਫਿਸ ਨੇ ਉਹਨਾਂ ਦੇ, ਔਰ ਉੱਥੇ ਕੋਈ ਉਹਨਾਂ ਦਾ ਜ਼ਿੰਮੇਵਾਰ ਬੰਦਾ ਵੀ ਕਈ ਵਾਰ ਜਾਂ ਤਾਂ ਉੱਥੇ ਨਿਯੁਕਤ ਕੀਤਾ ਹੋਣਾ ਚਾਹੀਦਾ। ਮੈਂ ਮਹਿਸੂਸ ਕੀਤਾ ਕਿਉਂਕਿ ਮੈਂ ਤਾਂ ਇਕੱਲਾ ਆਦਮੀ ਹਾਂ, ਬੱਚੇ ਮੇਰੇ ਫਾਰਨ ਨੇ, ਆਸਟ੍ਰੇਲੀਆ ਨੇ, ਔਰ ਮੈਂ ਪਿਛਲੇ ਲਗਭਗ ਆਪ 40-45 ਸਾਲ ਤੋਂ ਤਾਂ ਲਗਭਗ 84 ਤੋਂ ਮੈਂ ਯੂਥ ਕਾਂਗਰਸ ਵਿੱਚ ਆਉਂਦਾ ਸੀ ਤੇ 80 ਤੋਂ ਲਗਭਗ ਮੈਂ ਕਾਂਗਰਸ ਪਾਰਟੀ ਦਾ ਸੇਵਾ ਕਰ ਰਿਹਾ ਔਰ ਇੱਕ ਥੋੜ੍ਹੀ ਜਿਹੀ ਜਗ੍ਹਾ ਲਈ ਹੈ, ਕਿਉਂਕਿ ਜਿਹੜੀ ਬਾਕੀ ਦਾ ਜੀਵਨ ਹੈ ਇਹ ਲੋਕਾਂ ਨੂੰ ਸਮਰਪਿਤ ਹੋ ਸਕੇ, ਲੋਕਾਂ ਦੀ ਸੇਵਾ ਵਿੱਚ ਲੋਕਾਈ ਦੇ ਕੰਮ ਕਰ ਸਕੀਏ। ਆਪਣੇ ਪਰਿਵਾਰ ਦੇ ਕੰਮ ਤਾਂ ਆਪਾਂ ਹਮੇਸ਼ਾ ਹੀ ਕਰਦੇ ਹੀ ਰਹਿੰਦੇ ਹਾਂ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੀ ਝੂਠ ਬੋਲ ਕੇ, ਲਾਰੇ ਲਾ ਕੇ ਇਹ ਸਰਕਾਰ ਬਣੀ ਆ। ਤੁਸੀਂ ਕੱਲ੍ਹ ਹੀ ਦੇਖ ਲਓ ਕਿਸਾਨਾਂ ਦੇ ਨਾਲ ਕੀ ਹਾਲ ਹੋਇਆ। ਕਿੱਥੇ ਕਹਿੰਦੇ ਹੁੰਦੇ ਸੀ ਅਸੀਂ 2 ਮਿੰਟਾਂ 'ਚ, 5 ਮਿੰਟਾਂ 'ਚ ਐਮਐਸਪੀ ਐਂ ਦੇ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਇੱਕ ਪਾਸੇ ਤਾਂ ਬੀਜੇਪੀ ਦੀ ਗਵਰਨਮੈਂਟ ਹੈ ਜਿਹੜੀ ਹੈ, ਉਹ ਦਿੱਲੀ ਨਹੀਂ ਵੜਨ ਦੇ ਰਹੀ, ਦੂਜੇ ਪਾਸੇ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹ ਸੀਐਮ ਸਾਹਿਬ, ਸਾਡੇ ਮਾਨਯੋਗ ਸੀਐਮ ਸਾਹਿਬ ਉੱਥੇ ਬੁਲਾ ਲੈਂਦੇ ਨੇ ਕਿਸਾਨਾਂ ਨੂੰ ਔਰ ਆਪ ਉੱਠ ਕੇ ਕਹਿੰਦੇ ਨੇ ਮੈਂ ਤਾਂ ਅੱਗੇ ਟਾਈਮ ਦਿੱਤਾ ਹੈ, ਮੈਂ ਤਾਂ ਅੱਗੇ ਜਾਣਾ ਹੈ। ਇਸ ਤਰ੍ਹਾਂ ਕਰਕੇ ਕਈ ਇਸ ਤਰ੍ਹਾਂ ਦੇ ਮੁੱਦੇ ਹੁੰਦੇ ਨੇ ਜਿਹੜੇ, ਜਾਂ ਕਈ ਵਾਰੀ ਨਸ਼ਿਆਂ ਦਾ ਮੁੱਦੇ ਦੀ ਗੱਲ ਕਰ ਲਈਏ ਆਪਾਂ, ਨਸ਼ਿਆਂ ਦਾ ਕਿੰਨਾ ਵੱਡਾ ਇੱਕ, ਇਹ ਬਹੁਤ ਵੱਡਾ ਇਹ ਸਕੈਂਡਲ ਹੈ। ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ, ਇਹ ਛੋਟੇ ਛੋਟੇ ਜਿਹੜੇ ਕੋਈ ਬੰਦਾ ਪੀਣ ਖਾਣ ਲੱਗ ਗਿਆ, ਇਹ ਤਾਂ ਐ ਹੁੰਦਾ ਵੀ ਮਾੜੀ ਸੰਗਤ ਦੇ ਵਿੱਚ ਬੈਠ ਕੇ ਕਦੇ ਵੀ ਕੋਈ ਵੀ ਬੰਦਾ ਮਾੜੇ ਪਾਸੇ ਤੁਰ ਸਕਦਾ ਹੈ, ਪਰ ਜੇ ਉਹਨੂੰ ਪ੍ਰੋਪਰ ਤਰੀਕੇ ਨਾਲ ਠੱਲ੍ਹ ਪਾਉਣੀ ਹੈ ਤਾਂ ਉਹਨੂੰ ਵੱਡੇ ਪੱਧਰ ਦੇ ਉੱਤੇ, ਜੰਗੀ ਪੱਧਰ ਦੇ ਉੱਤੇ ਜਾ ਕੇ ਸਾਨੂੰ ਇਹਨੂੰ ਕੰਟਰੋਲ ਕਰਨਾ ਪਊਗਾ। ਮੈਂ ਕਾਫੀ ਦੇਰ ਦਾ ਇਹ ਸੋਚ ਰਿਹਾ ਕਿ ਸਾਡਾ ਇੱਕ ਆਪਣਾ ਪਰਸਨਲ ਦਫ਼ਤਰ ਹੋਵੇ। ਅੱਜ ਸਵੇਰੇ ਸਾਡੇ ਮੇਰੇ ਗੁਰੂ ਨੇ, ਬਾਲ ਬ੍ਰਹਮਚਾਰੀ ਸੰਨਿਆਸੀ, ਨੰਗਲੀ ਦਰਬਾਰ ਤੋਂ, ਮੈਂ ਉਹਨਾਂ ਦਾ ਸ਼ਿਸ਼ ਹਾਂ, ਉਹ ਮੇਰੇ ਗੁਰੂ ਜੀ ਆਏ ਸੀਗੇ। ਅੱਜ ਉਹ ਸਾਡੇ ਜਿਹੜਾ ਨਵਾਂ ਮੈਂ ਦਫ਼ਤਰ ਬਣਾਉਣ ਲੱਗਿਆ, ਇਹਦਾ ਉਹ ਸ਼ਿਲਾਨਿਆਸ ਵੀ ਕਰਕੇ ਗਏ ਨੇ। ਮੈਨੂੰ ਲੱਗਦਾ ਕਿ ਕੁਝ ਹੀ ਦਿਨਾਂ ਦੇ ਵਿੱਚ, 2-4 ਮਹੀਨੇ ਦੇ, 2-3 ਮਹੀਨੇ ਦੇ ਵਿੱਚ ਵਿੱਚ ਹੀ ਅਸੀਂ ਇਹ ਦਫ਼ਤਰ ਕੰਪਲੀਟ ਕਰ ਲਵਾਂਗੇ ਔਰ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਨੂੰ ਇੱਥੇ ਬੈਠ ਕੇ ਮਿਲਿਆ ਵੀ ਕਰਾਂਗੇ ਤੇ ਲੋਕਾਂ ਦੇ ਦੁੱਖ ਤਕਲੀਫ ਵੀ ਸੁਣਾਂਗੇ। ਤੇ ਤੁਸੀਂ ਇੱਕ ਵਾਰੀ ਮੈਂ ਫੇਰ ਤੁਹਾਡਾ, ਜਿੱਥੇ ਮੈਂ ਨੰਗਲੀ ਦਰਬਾਰ ਦੇ ਆਪਣੇ ਗੁਰੂ ਮੇਰੇ ਆਚਾਰੀ ਆਪਣਾ ਆਦਰਨੀਯ ਸੰਤ ਅਰਾਧਨਾ ਨੰਦ ਜੀ ਆ ਕੇ ਨੀਂਹ ਪੱਥਰ ਰੱਖ ਕੇ ਗਏ ਨੇ, ਉਹਨਾਂ ਦਾ ਮੈਂ ਕੋਟੀ ਕੋਟੀ ਧੰਨਵਾਦ ਵੀ ਕਰਦਾ ਤੇ ਤੁਹਾਡਾ ਵੀ, ਸਾਰੇ ਪ੍ਰੈਸ ਦਾ ਵੀ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਤੁਹਾਡਾ। ਮੈਂ ਬਹੁਤ ਤੁਹਾਨੂੰ ਜੀ ਆਇਆਂ ਕਹਿੰਦਾ ਹਾਂ, ਤੁਹਾਡਾ ਵੀ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਸਮੂਹ ਪੂਰੇ ਇਲਾਕੇ ਨੂੰ ਮੈਂ ਬੇਨਤੀ ਕਰਦਾ ਵੀ ਜਿੰਨਾ ਵੀ ਮੈਂ ਤੁਹਾਡੇ ਕਿਤੇ ਕੰਮ ਆ ਸਕਾਂ ਬਾਕੀ ਜੀਵਨ, ਔਰ ਮੈਂ ਹਮੇਸ਼ਾ ਤਤਪਰ ਰਹਾਂਗਾ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।